ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਆਸ਼ੀਰਵਾਦ ਸਕੀਮ ਪੰਜਾਬ ਸਰਕਾਰ ਦੁਆਰਾ ਚਲਾਈ ਗਈ ਸਮਾਜਿਕ ਕਲਿਆਣ ਸਕੀਮ ਹੈ, ਜਿਸ ਦਾ ਮਕਸਦ ਆਰਥਿਕ ਪੱਖੋਂ ਕਮਜ਼ੋਰ ਪਰਿਵਾਰਾਂ ਦੀ ਬੇਟੀ ਦੀ ਸ਼ਾਦੀ ਦੇ ਲਈ ਜੋ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ, ਉਹਨਾਂ ਦੀ ਮਦਦ ਕਰਨਾ ਹੈ। ਇਸ ਸਕੀਮ ਨੂੰ ਸ਼ਗਨ ਸਕੀਮ ਵੀ ਕਿਹਾ ਜਾ ਸਕਦਾ ਹੈ। ਇਹ ਸਕੀਮ ਤੁਸੀਂ ਕਿੱਥੇ ਅਪਲਾਈ ਕਰ ਸਕਦੇ ਹੋ, ਕਿਵੇਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ, ਕੀ ਇਹਦੇ ਨਾਲ ਡਾਕੂਮੈਂਟ ਲੱਗਦੇ ਆ, ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਇਸ ਸਕੀਮ ਦਾ ਲਾਭ ਹੈ ਜਿਹੜਾ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ, ਐਸਸੀ ਪਰਿਵਾਰ, ਬੀਸੀ ਪਰਿਵਾਰ, ਈਡਬਲਯੂਐਸ ਜਾਂ ਇਕਨੋਮਿਕਲ ਪੱਖੋਂ ਗਰੀਬ ਪਰਿਵਾਰ ਹੁੰਦੇ ਆ ਜਾਂ ਬੇਰੁਜ਼ਗਾਰ ਹੁੰਦੇ ਆ ਜਾਂ ਜੋ ਮਜ਼ਦੂਰ ਹੁੰਦੇ ਆ, ਉਹ ਇਸ ਸਕੀਮ ਦਾ ਲਾਭ ਲੈ ਸਕਦੇ ਆ। ਸਰਕਾਰ ਵੱਲੋਂ ਇੱਕੀ ਹਜ਼ਾਰ ਤੋਂ ਲੈ ਕੇ ਇਕਵੰਜਾ ਹਜ਼ਾਰ ਤੱਕ ਜਿਹੜੀ ਵਿੱਤੀ ਸਹਾਇਤਾ ਦਿੱਤੀ ਜਾਂਦੀ ਆ। ਇਹ ਸਕੀਮ ਤੁਸੀਂ ਕਦੋਂ ਅਪਲਾਈ ਕਰ ਸਕਦੇ ਆ? ਆਪਣੀ ਬੇਟੀ ਦੀ ਸ਼ਾਦੀ ਤੋਂ ਇੱਕ ਮਹੀਨਾ ਪਹਿਲਾਂ, ਇਹ ਇੱਕੀ ਦਿਨਾਂ ਦੇ ਅੰਦਰ ਅੰਦਰ ਜਿਹੜੀ ਫਾਈਲ ਤੁਸੀਂ ਜਮ੍ਹਾਂ ਕਰਵਾਉਣੀ ਹੁੰਦੀ ਹੈ। ਇਸ ਸਕੀਮ ਦੇ ਨਾਲ ਜੋ ਡਾਕੂਮੈਂਟ ਲੱਗਦੇ ਆ, ਉਹ ਅਰਜ਼ੀਕਰਤਾ ਦਾ ਆਧਾਰ ਕਾਰਡ, ਉਸ ਦਾ ਵੋਟਰ ਕਾਰਡ, ਪੈਨ ਕਾਰਡ, ਲੜਕੀ ਦਾ ਆਧਾਰ ਕਾਰਡ, ਜਨਮ ਸਰਟੀਫਿਕੇਟ, ਉਸ ਦਾ ਸਕੂਲ ਦਾ ਸਰਟੀਫਿਕੇਟ। ਇਸ ਤਰ੍ਹਾਂ ਹੀ ਲੜਕੇ ਦਾ ਆਧਾਰ ਕਾਰਡ ਤੇ ਸਕੂਲ ਸਰਟੀਫਿਕੇਟ, ਵਿਆਹ ਦੇ ਕਾਰਡ ਜੋ ਸਰਪੰਚ ਤੋਂ ਤਸਦੀਕ ਕੀਤੇ ਹੋਣੇ ਚਾਹੀਦੇ ਆ, ਵਿਆਹ ਦੀਆਂ ਫੋਟੋਆਂ ਹੋ ਗਈਆਂ, ਇੱਕ ਫੋਟੋ ਲੜਕੀ ਦੀ, ਲੜਕੇ ਦੀ ਫੋਟੋ, ਜੋ ਅਪਲਾਈ ਕਰ ਰਿਹਾ ਉਸ ਦੀ ਇੱਕ ਫੋਟੋ, ਇੱਕ ਕੁੜਮਾ ਕੁੜਮਾ ਵੱਲੋਂ ਫਾਰਮ ਤਿਆਰ ਹੁੰਦਾ ਜੋ ਸਰਪੰਚ ਤੋਂ ਜਾਂ ਨੰਬਰਦਾਰ ਤੋਂ ਤਸਦੀਕ ਕਰਵਾਇਆ ਜਾਂਦਾ, ਉਹ ਫਾਰਮ ਲੱਗੇਗਾ। ਗੁਰਦੁਆਰਾ ਸਾਹਿਬ ਦਾ ਜਾਂ ਆਨੰਦ ਕਾਰਜ ਦਾ ਸਰਟੀਫਿਕੇਟ, ਫੇਰਿਆਂ ਦਾ ਸਰਟੀਫਿਕੇਟ ਉਹ ਨਾਲ ਲੱਗੇਗਾ ਇਸ ਦੇ। ਇਹ ਫਾਈਲ ਤੁਸੀਂ ਕਿੱਥੇ ਅਪਲਾਈ ਅਪਲਾਈ ਕਰ ਸਕਦੇ ਹੋ? ਇਹ ਫਾਈਲ ਤੁਸੀਂ ਆਨਲਾਈਨ ਵੀ ਅਪਲਾਈ ਕਰ ਸਕਦੇ ਹੋ ਜਾਂ ਸੇਵਾ ਕੇਂਦਰ ਦੇ ਵਿੱਚ ਵੀ ਜਾ ਕੇ ਅਪਲਾਈ ਕਰ ਸਕਦੇ ਹੋ। ਜੇ ਸੇਵਾ ਕੇਂਦਰ ਵਿੱਚ ਨਹੀਂ ਜਾ ਸਕਦੇ ਤਾਂ ਇੱਕ ਹਜ਼ਾਰ ਛਿਹੱਤਰ 'ਤੇ ਕਾਲ ਕਰਕੇ ਤੁਸੀਂ ਇਹ ਸਕੀਮ ਅਪਲਾਈ ਕਰਵਾ ਸਕਦੇ ਹੋ। ਤੁਸੀਂ ਸਾਰੇ ਡਾਕੂਮੈਂਟ ਆਪਣੇ ਇਕੱਠੇ ਕਰ ਲੈਣੇ ਆ। ਡਾਕੂਮੈਂਟ ਇਕੱਠੇ ਕਰਨ ਤੋਂ ਬਾਅਦ ਤੁਸੀਂ ਇੱਕ ਹਜ਼ਾਰ ਛਿਹੱਤਰ 'ਤੇ ਕਾਲ ਕਰਨੀ ਆ। ਜਿਹੜੇ ਮੁਲਾਜ਼ਮ ਤੁਹਾਡੇ ਘਰ ਆਉਣਗੇ, ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਜਿਹੜੀ ਫਾਈਲ ਆ ਤੁਹਾਡੀ ਬਣ ਕੇ ਤਿਆਰ ਹੋ ਜਾਏਗੀ। ਜਿਹੜੀ ਸਕੀਮ ਆ ਤੁਹਾਡਾ ਤੁਸੀਂ ਇਹ ਪ੍ਰਾਪਤ ਕਰ ਸਕਦੇ ਹੋ। ਜੇ ਕਿਸੇ ਨੂੰ ਨਹੀਂ ਪਤਾ ਲੱਗਿਆ ਤਾਂ ਸਮਾਜਿਕ ਭਲਾਈ ਕਲਿਆਣ ਜਿਹੜਾ ਦਫ਼ਤਰ ਹੁੰਦਾ ਹੈਗਾ, ਉੱਥੇ ਤੁਸੀਂ ਜਾ ਕੇ ਸੰਪਰਕ ਕਰ ਸਕਦੇ ਹੋ ਜਾਂ ਤਹਿਸੀਲਦਾਰ ਦਾ ਦਫ਼ਤਰ ਹੁੰਦਾ ਜਿਹੜਾ, ਉੱਥੇ ਸੰਪਰਕ ਕਰ ਸਕਦੇ ਹੋ। ਅਗਰ ਕਿਸੇ ਨੂੰ ਨਹੀਂ ਪਤਾ ਲੱਗਿਆ ਕਿਸੇ ਵੀ ਚੀਜ਼ ਦੇ ਡਾਕੂਮੈਂਟ ਦੇ ਰਿਲੇਟਡ ਕੋਈ ਇਨਕੁਆਇਰੀ ਹੁੰਦੀ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਜੋ ਸਾਡਾ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜਾਏਗਾ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡੇ ਲਈ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ।